ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕੀ ਖੂਨ ਦੇ ਰਿਸ਼ਤੇ ਹੀ ਆਪਣੇ ਹੁੰਦੇ ਹਨ ਜਾਂ ਪਾਲਣ ਵਾਲਿਆਂ ਦਾ ਵੀ ਕੋਈ ਹੱਕ ਹੁੰਦਾ ਹੈ? ਅੱਜ ਦੀ ਕਹਾਣੀ ਅਜਿਹੇ ਮਾਂ-ਪਿਓ ਦੀ ਹੈ ਜਿਨ੍ਹਾਂ ਨੇ ਅਨਾਥ ਬੱਚਿਆਂ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਦਿੱਤਾ, ਪਰ ਬੁਢਾਪੇ ਵਿੱਚ ਉਹਨਾਂ ਬੱਚਿਆਂ ਨੇ ਜੋ ਕੀਤਾ ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਰਾਤ ਦੇ 3 ਵੱਜ ਰਹੇ ਸਨ। ਫੋਨ ਦੀ ਘੰਟੀ ਵੱਜੀ। ਦੂਜੇ ਪਾਸਿਓਂ ਪੁੱਤ ਨੇ ਖਿਝ ਕੇ ਕਿਹਾ, "ਪਾਪਾ, ਜਿਹੜੇ ਪੈਸੇ ਭੇਜੇ ਸੀ ਉਹ ਖ਼ਤਮ ਕਿਵੇਂ ਹੋ ਗਏ? ਹੁਣ ਦੁਬਾਰਾ ਪੈਸਿਆਂ ਲਈ ਫੋਨ ਨਾ ਕਰਨਾ। ਤੁਹਾਨੂੰ ਪਤਾ ਵੀ ਹੈ ਇੱਥੇ ਰਾਤ ਦੇ 3 ਵੱਜ ਰਹੇ ਨੇ, ਸਾਡੀ ਨੀਂਦ ਖ਼ਰਾਬ ਹੁੰਦੀ ਹੈ।" ਮਾਂ ਜਸਵੀਰ ਕੌਰ ਨੇ ਭਿੱਜੀ ਹੋਈ ਆਵਾਜ਼ ਵਿੱਚ ਕਿਹਾ, "ਨਹੀਂ ਪੁੱਤ, ਮੈਂ ਤਾਂ ਬਸ ਇਹੀ ਕਹਿਣਾ ਸੀ ਕਿ ਹੁਣ ਹੋਰ ਪੈਸੇ ਨਾ ਭੇਜੀਂ।" ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਉਸ ਦੇ ਸਾਹਮਣੇ ਉਸ ਦਾ ਪਤੀ ਗੁਰਮੇਲ ਸਿੰਘ ਦੀ ਬੇਜਾਨ ਦੇਹ ਪਈ ਸੀ। ਜਸਵੀਰ ਕੌਰ ਖੁਦ ਲਕਵੇ ਦੀ ਮਰੀਜ਼ ਸੀ। ਉਸ ਦਾ ਸਰੀਰ ਸਾਥ ਨਹੀਂ ਸੀ ਦੇ ਰਿਹਾ, ਪਰ ਜਿਵੇਂ-ਤਿਵੇਂ ਖਿੱਚ ਕੇ ਉਹ ਆਪਣੇ ਮਰੇ ਹੋਏ ਪਤੀ ਦੇ ਕੋਲ ਆਈ ਸੀ। ਉਹ ਸੋਚ ਰਹੀ ਸੀ ਕਿ ਰਾਤ ਦੇ ਇਸ ਵਕਤ ਗੁਆਂਢੀਆਂ ਨੂੰ ਕਿਵੇਂ ਖ਼ਬਰ ਕਰੇ। ਕਿੰਨੀ ਦੁਖਦਾਈ ਗੱਲ ਸੀ ਕਿ ਦੋ ਪੁੱਤਾਂ ਦੇ ਹੁੰਦੇ ਹੋਏ ਵੀ ਅੱਜ ਪਿਓ ਦੀ ਅਰਥੀ ਨੂੰ ਮੋਢਾ ਦੇਣ ਵਾਲਾ ਕੋਈ ਨਹੀਂ ਸੀ। ਤਾਂ ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਜਸਵੀਰ ਕੌਰ ਦੀਆਂ ਅੱਖਾਂ ਸਾਹਮਣੇ ਅਤੀਤ ਘੁੰਮ ਗਿਆ। ਜਦੋਂ ਉਸ ਦਾ ਵਿਆਹ ਗੁਰਮੇਲ ਸਿੰਘ ਨਾਲ ਹੋਇਆ ਸੀ ਤਾਂ ਘਰ ਵਿੱਚ ਬਹੁਤ ਖੁਸ਼ੀਆਂ ਸਨ। ਗੁਰਮੇਲ ਸਿੰਘ ਦਾ ਵੱਡਾ ਭਰਾ ਸੁਰਜੀਤ ਸਿੰਘ ਪੋਲੀਓ ਕਾਰਨ ਅਪਾਹਜ ਸੀ, ਜਿਸ ਕਰਕੇ ਉਸ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ। ਪਰ ਜਸਵੀਰ ਕੌਰ ਨੇ ਛੋਟੀ ਨੂੰਹ ਹੋ ਕੇ ਵੀ ਵੱਡੀ ਬਣ ਕੇ ਪੂਰਾ ਘਰ ਸੰਭਾਲਿਆ। ਕੁਝ ਸਮੇਂ ਬਾਅਦ ਸੁਰਜੀਤ ਸਿੰਘ ਦਾ ਵਿਆਹ ਜਸਵੀਰ ਕੌਰ ਦੀ ਹੀ ਦੂਰ ਦੀ ਭੈਣ ਕੁਲਜੀਤ ਨਾਲ ਹੋ ਗਿਆ। ਦੋਵੇਂ ਭੈਣਾਂ ਸਕੇ ਭਰਾਵਾਂ ਨਾਲ ਵਿਆਹੀਆਂ ਗਈਆਂ ਅਤੇ ਪਿਆਰ ਨਾਲ ਰਹਿਣ ਲੱਗੀਆਂ। ਜਸਵੀਰ ਕੌਰ ਦੇ ਘਰ ਕੋਈ ਔਲਾਦ ਨਹੀਂ ਸੀ, ਪਰ ਕੁਲਜੀਤ ਦੇ ਵਿਆਹ ਦੇ ਇੱਕ ਸਾਲ ਬਾਅਦ ਹੀ ਘਰ ਵਿੱਚ ਕਿਲਕਾਰੀਆਂ ਗੂੰਜਣ ਦੀ ਉਮੀਦ ਜਾਗੀ। ਕੁਲਜੀਤ ਦੇ ਜਣੇਪੇ ਦਾ ਵਕਤ ਆਇਆ। ਹਸਪਤਾਲ ਵਿੱਚ ਡਾਕਟਰਾਂ ਨੇ ਦੱਸਿਆ ਕਿ ਜੁੜਵਾ ਪੁੱਤਰ ਹੋਏ ਹਨ। ਪਰ ਖੁਸ਼ੀ ਦੀ ਇਹ ਖ਼ਬਰ ਮਾਤਮ ਵਿੱਚ ਬਦਲ ਗਈ, ਜਦੋਂ ਨਰਸ ਨੇ ਦੱਸਿਆ ਕਿ ਦੂਜੇ ਬੱਚੇ ਦੇ ਜਨਮ ਵੇਲੇ ਕੁਲਜੀਤ ਦੀ ਮੌਤ ਹੋ ਗਈ। ਸੁਰਜੀਤ ਸਿੰਘ ਅਤੇ ਪੂਰਾ ਪਰਿਵਾਰ ਟੁੱਟ ਗਿਆ। ਉਹਨਾਂ ਮਾਸੂਮ ਬੱਚਿਆਂ ਨੇ ਪੈਦਾ ਹੁੰਦੇ ਹੀ ਆਪਣੀ ਮਾਂ ਨੂੰ ਖੋ ਦਿੱਤਾ ਸੀ। ਲੋਕ ਗੱਲਾਂ ਕਰ ਰਹੇ ਸਨ, ਇਹਨਾਂ ਬੱਚਿਆਂ ਦਾ ਕੀ ਬਣੇਗਾ? ਉਸ ਵਕਤ ਜਸਵੀਰ ਕੌਰ ਨੇ ਉਹਨਾਂ ਅਨਾਥ ਬੱਚਿਆਂ ਨੂੰ ਆਪਣੇ ਗਲ ਨਾਲ ਲਾ ਲਿਆ। ਵਿਆਹ ਦਾ ਸੁੱਖ ਹਜੇ ਨਸੀਬ ਨਹੀਂ ਸੀ ਹੋਇਆ ਕਿ ਲੋਕਾਂ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ।
ਜਦੋਂ ਇਹ ਗੱਲਾਂ ਸੱਸ ਸਹੁਰੇ ਤੱਕ ਪਹੁੰਚੀਆਂ ਤਾਂ ਉਹ ਆਪਣੇ ਪੁੱਤ ਸੁਰਜੀਤ ਲਈ ਹੋਰ ਵੀ ਦੁਖੀ ਹੋ ਗਏ। ਜਸਵੀਰ ਕੌਰ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਦੋਵਾਂ ਮਾਸੂਮ ਬੱਚਿਆਂ ਨੂੰ ਕਿਵੇਂ ਸੰਭਾਲੇ। ਕੁਲਜੀਤ ਦੇ ਸੰਸਕਾਰ ਤੋਂ 3 ਦਿਨ ਬਾਅਦ ਜਗਤਾਰ ਨੇ ਆਪਣਾ ਕਮਰਾ ਅੰਦਰੋਂ ਬੰਦ ਕਰ ਲਿਆ। ਜਸਵੀਰ ਕੌਰ ਨੇ ਬਹੁਤ ਆਵਾਜ਼ਾਂ ਦਿੱਤੀਆਂ, ਪਰ ਦਰਵਾਜ਼ਾ ਨਾ ਖੁੱਲ੍ਹਿਆ। ਸਾਰਾ ਟੱਬਰ ਇਕੱਠਾ ਹੋ ਗਿਆ। ਮਾਂ ਨੇ ਰੋਂਦੇ ਹੋਏ ਆਵਾਜ਼ਾਂ ਮਾਰੀਆਂ, ਪਰ ਕੋਈ ਹੁੰਗਾਰਾ ਨਾ ਮਿਲਿਆ। ਜਦੋਂ ਕਾਫ਼ੀ ਦੇਰ ਤੱਕ ਗੇਟ ਨਾ ਖੁੱਲ੍ਹਿਆ ਤਾਂ ਉਹਨਾਂ ਨੇ ਗੇਟ ਤੋੜ ਦਿੱਤਾ। ਅੰਦਰ ਦਾ ਨਜ਼ਾਰਾ ਦੇਖ ਕੇ ਸਭ ਦੇ ਹੋਸ਼ ਉੱਡ ਗਏ। ਸੁਰਜੀਤ ਸਿੰਘ ਜ਼ਮੀਨ 'ਤੇ ਪਿਆ ਸੀ ਅਤੇ ਉਸ ਦੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ। ਕੋਲ ਪਏ ਮੇਜ਼ 'ਤੇ ਇੱਕ ਕਾਗਜ਼ ਰੱਖਿਆ ਹੋਇਆ ਸੀ। ਗੁਰਮੇਲ ਸਿੰਘ ਨੇ ਚੁੱਕ ਕੇ ਦੇਖਿਆ, ਜਿਸ 'ਤੇ ਲਿਖਿਆ ਸੀ, ਗੁਰਮੇਲ, ਮੈਨੂੰ ਪਤਾ ਹੈ ਕਿ ਮੇਰੇ ਇਸ ਕਦਮ ਤੋਂ ਬਾਅਦ ਮੇਰੇ ਬੱਚੇ ਅਨਾਥ ਹੋ ਜਾਣਗੇ, ਪਰ ਮੈਂ ਮਜਬੂਰ ਹਾਂ। ਮੈਂ ਜਿਉਂਦੇ ਜੀਅ ਇਹਨਾਂ ਨੂੰ ਪਿਆਰ ਨਹੀਂ ਦੇ ਸਕਾਂਗਾ, ਕਿਉਂਕਿ ਇਹਨਾਂ ਨੇ ਮੇਰੀ ਪਤਨੀ ਕੁਲਜੀਤ ਨੂੰ ਮੇਰੇ ਤੋਂ ਖੋਹ ਲਿਆ ਹੈ। ਮੈਂ ਆਪਣੀ ਕੁਲਜੀਤ ਕੋਲ ਜਾ ਰਿਹਾ ਹਾਂ। ਸਾਰਾ ਪਰਿਵਾਰ ਸੁੰਨ ਹੋ ਗਿਆ। ਮਾਂ ਦਾ ਰੋ-ਰੋ ਕੇ ਬੁਰਾ ਹਾਲ ਸੀ ਅਤੇ ਬਾਪੂ ਦੁੱਖ ਨਾਲ ਧਾਹਾਂ ਮਾਰ ਰਿਹਾ ਸੀ। ਇੱਕ ਮਹੀਨੇ ਵਿੱਚ ਹੀ ਘਰ ਦੇ ਦੋ ਜੀਅ ਚਲੇ ਗਏ ਸਨ। ਸੁਰਜੀਤ ਸਿੰਘ ਦਾ ਬਾਪੂ ਇਹ ਸਦਮਾ ਸਹਿ ਨਾ ਸਕਿਆ ਅਤੇ ਅੰਤਿਮ ਯਾਤਰਾ ਵੇਲੇ ਜ਼ਮੀਨ 'ਤੇ ਡਿੱਗ ਪਿਆ। ਹਸਪਤਾਲ ਜਾਂਦੇ ਸਮੇਂ ਰਸਤੇ ਵਿੱਚ ਹੀ ਉਸ ਦੇ ਸਾਹ ਰੁਕ ਗਏ। ਹੁਣ ਸੱਸ ਨੇ ਰੋਂਦੇ ਹੋਏ ਕਹਿਣਾ ਸ਼ੁਰੂ ਕਰ ਦਿੱਤਾ, ਇਹ ਪੋਤੇ ਪੈਦਾ ਹੋਏ ਨੇ ਜਾਂ ਯਮਰਾਜ? ਪਹਿਲਾਂ ਮੇਰੇ ਪੁੱਤ ਤੇ ਬਹੂ ਨੂੰ ਖਾ ਗਏ ਤੇ ਹੁਣ ਮੇਰਾ ਸੁਹਾਗ ਉਜਾੜ ਦਿੱਤਾ। ਕੱਢ ਦਿਓ ਇਹਨਾਂ ਨੂੰ ਘਰੋਂ ਬਾਹਰ। ਜਿਵੇਂ ਹੀ ਸੱਸ ਨੇ ਬੱਚਿਆਂ ਨੂੰ ਚੁੱਕ ਕੇ ਬਾਹਰ ਸੁੱਟਣ ਲਈ ਹੱਥ ਲਾਇਆ, ਜਸਵੀਰ ਕੌਰ ਨੇ ਉਸ ਦਾ ਹੱਥ ਫੜ ਲਿਆ ਅਤੇ ਕਿਹਾ, ਮਾਂ ਜੀ, ਇਹ ਮਾਸੂਮ ਨੇ, ਇਹਨਾਂ ਦਾ ਕੀ ਕਸੂਰ ਹੈ? ਗੁਰਮੇਲ ਨੇ ਵੀ ਅੱਗੇ ਵਧ ਕੇ ਬੱਚਿਆਂ ਨੂੰ ਸੀਨੇ ਨਾਲ ਲਾ ਲਿਆ। ਸੱਸ ਨੇ ਜਸਵੀਰ ਕੌਰ ਨੂੰ ਘੂਰ ਕੇ ਦੇਖਿਆ ਅਤੇ ਗੁੱਸੇ ਵਿੱਚ ਬਾਹਰ ਚਲੀ ਗਈ। ਇਸ ਪਰਿਵਾਰ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਘਰ ਦੀ ਚੁੱਪ ਵੱਢ-ਵੱਢ ਖਾ ਰਹੀ ਸੀ। ਜਦੋਂ ਕਦੇ ਬੱਚੇ ਭੁੱਖ ਨਾਲ ਰੋਂਦੇ ਤਾਂ ਸੱਸ ਖਿਝ ਕੇ ਕਹਿੰਦੀ, ਇਹਨਾਂ ਨੂੰ ਦੁੱਧ ਨਹੀਂ, ਜ਼ਹਿਰ ਦੇ ਦਿਓ, ਇਹ ਤਬਾਹੀ ਲੈ ਕੇ ਆਏ ਨੇ। ਜਸਵੀਰ ਕੌਰ ਹੁਣ ਬੱਚਿਆਂ ਨੂੰ ਆਪਣੇ ਕਮਰੇ ਤੋਂ ਬਾਹਰ ਨਹੀਂ ਸੀ ਲਿਆਉਂਦੀ। ਗੁਰਮੇਲ ਅਤੇ ਜਸਵੀਰ ਕੌਰ ਉਹਨਾਂ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗ ਪਾਲਣ ਲੱਗੇ। ਇੱਕ ਦਿਨ ਸੱਸ ਨੇ ਮੌਕਾ ਦੇਖ ਕੇ ਇੱਕ ਬੱਚੇ ਨੂੰ ਧੱਕਾ ਦੇ ਦਿੱਤਾ, ਜਿਸ ਕਾਰਨ ਉਹ ਉੱਚੀ-ਉੱਚੀ ਰੋਣ ਲੱਗਾ। ਜਸਵੀਰ ਕੌਰ ਨੇ ਜਦੋਂ ਇਹ ਦੇਖਿਆ ਤਾਂ ਸੱਸ ਬੋਲੀ, ਮੇਰਾ ਤਾਂ ਜੀਅ ਕਰਦਾ ਹੈ ਇਹਨਾਂ ਦਾ ਗਲਾ ਘੁੱਟ ਦੇਵਾਂ। ਹੁਣ ਬੱਚਿਆਂ ਨੂੰ ਇਕੱਲੇ ਛੱਡਣਾ ਔਖਾ ਹੋ ਗਿਆ ਸੀ। ਜਦੋਂ ਗੁਰਮੇਲ ਡਿਊਟੀ 'ਤੇ ਜਾਂਦਾ ਤਾਂ ਜਸਵੀਰ ਕੌਰ ਬਾਥਰੂਮ ਜਾਣ ਤੋਂ ਵੀ ਡਰਦੀ ਸੀ ਕਿ ਕਿਤੇ ਸੱਸ ਬੱਚਿਆਂ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਅਖੀਰ ਗੁਰਮੇਲ ਅਤੇ ਜਸਵੀਰ ਕੌਰ ਨੇ ਅਲੱਗ ਰਹਿਣ ਦਾ ਫੈਸਲਾ ਕਰ ਲਿਆ। ਗੁਰਮੇਲ ਸਿੰਘ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਤੇਰੀ ਮਮਤਾ ਭਾਵੇਂ ਮਰ ਗਈ ਹੋਵੇ, ਪਰ ਸਾਡੇ ਵਿੱਚ ਇਨਸਾਨੀਅਤ ਹਜੇ ਵੀ ਜ਼ਿੰਦਾ ਹੈ। ਬੱਚਿਆਂ ਦੀ ਖਾਤਰ ਸਾਨੂੰ ਇਹ ਘਰ ਛੱਡਣਾ ਪਵੇਗਾ।" ਸੱਸ ਨੇ ਫਿਰ ਵੀ ਬੁਰਾ ਭਲਾ ਕਿਹਾ, "ਮੇਰਾ ਪੂਰਾ ਘਰ ਖਾ ਗਏ ਇਹ ਰਾਹੂ ਕੇਤੂ।" ਗੁਰਮੇਲ, ਜੋ ਕਿ ਸਰਕਾਰੀ ਬੈਂਕ ਵਿੱਚ ਨੌਕਰੀ ਕਰਦਾ ਸੀ, ਆਪਣੀ ਪਤਨੀ ਅਤੇ ਬੱਚਿਆਂ ਸਮੇਤ ਕਿਰਾਏ ਦੇ ਘਰ ਵਿੱਚ ਰਹਿਣ ਲੱਗਾ। ਉਹ ਹਰ ਸ਼ਾਮ ਆਪਣੀ ਮਾਂ ਦਾ ਹਾਲ-ਚਾਲ ਪੁੱਛਣ ਜਾਂਦਾ ਅਤੇ ਉਸ ਨੂੰ ਖਰਚਾ ਵੀ ਦਿੰਦਾ। ਬੱਚਿਆਂ ਦੇ ਨਾਂ ਹਰਵੀਰ ਅਤੇ ਰਾਜਵੀਰ ਰੱਖੇ ਗਏ। ਜਸਵੀਰ ਕੌਰ ਨੇ ਉਹਨਾਂ ਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਛੱਡੀ। ਗੁਰਮੇਲ ਸਿੰਘ ਅਕਸਰ ਕਹਿੰਦਾ, "ਭਾਵੇਂ ਸਾਨੂੰ ਆਪਣੀ ਕੋਈ ਔਲਾਦ ਨਹੀਂ ਹੋਈ, ਪਰ ਇਹਨਾਂ ਬੱਚਿਆਂ ਨੇ ਸਾਡੀ ਝੋਲੀ ਭਰ ਦਿੱਤੀ ਹੈ।" ਸਮਾਂ ਬੀਤਦਾ ਗਿਆ, ਬੱਚੇ 18 ਸਾਲਾਂ ਦੇ ਹੋ ਗਏ। ਗੁਰਮੇਲ ਨੇ ਉਹਨਾਂ ਦੇ ਭਵਿੱਖ ਲਈ ਕਾਫ਼ੀ ਜਾਇਦਾਦ ਬਣਾ ਲਈ ਸੀ। ਇੱਕ ਵਾਰ ਜਦੋਂ ਗੁਰਮੇਲ ਸਿੰਘ ਆਪਣੀ ਮਾਂ ਕੋਲ ਗਿਆ ਤਾਂ ਮਾਂ ਨੇ ਤੰਜ਼ ਕੱਸਦਿਆਂ ਕਿਹਾ, "ਤੂੰ ਇਹਨਾਂ ਨੂੰ ਪਾਲ ਤਾਂ ਲਿਆ, ਪਰ ਜਦੋਂ ਇਹਨਾਂ ਨੂੰ ਪਤਾ ਲੱਗੇਗਾ ਕਿ ਤੂੰ ਇਹਨਾਂ ਦਾ ਅਸਲੀ ਪਿਓ ਨਹੀਂ ਤਾਂ ਕੀ ਬਣੇਗਾ?" ਗੁਰਮੇਲ ਸਿੰਘ ਨੇ ਬੜੇ ਧੀਰਜ ਨਾਲ ਜਵਾਬ ਦਿੱਤਾ, "ਮਾਂ, ਕੌਣ ਦੱਸੇਗਾ? ਤੁਸੀਂ ਤਾਂ ਇਹਨਾਂ ਨੂੰ ਦੇਖਣਾ ਵੀ ਪਸੰਦ ਨਹੀਂ ਕੀਤਾ। ਇਹ ਬੱਚੇ ਤਾਂ ਆਪਣੀ ਦਾਦੀ ਦਾ ਪਿਆਰ ਜਾਣਦੇ ਹੀ ਨਹੀਂ।" ਇਹ ਸੁਣ ਕੇ ਗੁਰਮੇਲ ਸਿੰਘ ਦੀ ਮਾਂ ਕੋਲ ਕੋਈ ਜਵਾਬ ਨਹੀਂ ਸੀ। ਉਹ ਹਜੇ ਵੀ ਉਹਨਾਂ ਮਾਸੂਮਾਂ ਨੂੰ ਆਪਣਾ ਦੁਸ਼ਮਣ ਹੀ ਸਮਝਦੀ ਰਹੀ, ਜਦਕਿ ਜਸਵੀਰ ਕੌਰ ਦੀ ਮਮਤਾ ਨੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਦਿੱਤੀ ਸੀ। ਜਦੋਂ ਵੀ ਬੱਚੇ ਆਪਣੀ ਦਾਦੀ ਬਾਰੇ ਪੁੱਛਦੇ, ਮਾਂ-ਪਿਓ ਗੱਲ ਟਾਲ ਜਾਂਦੇ। ਬੱਚਿਆਂ ਨੂੰ ਇਹ ਤਾਂ ਪਤਾ ਸੀ ਕਿ ਦਾਦੀ ਘਰ ਨਹੀਂ ਆਉਂਦੀ, ਪਰ ਉਹ ਇਸ ਦਾ ਕਾਰਨ ਨਹੀਂ ਜਾਣਦੇ ਸਨ। ਇੱਕ ਦਿਨ ਹਰਵੀਰ ਅਤੇ ਰਾਜਵੀਰ ਨੇ ਸੋਚਿਆ ਕਿ ਕਿਉਂ ਨਾ ਆਪਣੀ ਦਾਦੀ ਨੂੰ ਮਿਲ ਕੇ ਆਇਆ ਜਾਵੇ। ਦੋਵੇਂ ਮੋਟਰਸਾਈਕਲ ਲੈ ਕੇ ਦਾਦੀ ਦੇ ਘਰ ਪਹੁੰਚ ਗਏ। ਸ਼ਹਿਰ ਵਿੱਚ ਰਹਿੰਦੇ ਹੋਏ ਦਾਦੀ ਦਾ ਘਰ ਲੱਭਣਾ ਕੋਈ ਮੁਸ਼ਕਲ ਕੰਮ ਨਹੀਂ ਸੀ। ਉਹਨਾਂ ਨੇ ਗੇਟ ਖੜਕਾਇਆ। ਕੁਝ ਦੇਰ ਬਾਅਦ ਗੇਟ ਖੁੱਲ੍ਹਿਆ ਅਤੇ ਸਾਹਮਣੇ ਦਾਦੀ ਖੜ੍ਹੀ ਸੀ। ਦਾਦੀ ਨੇ ਪੁੱਛਿਆ, "ਕੌਣ ਹੋ ਪੁੱਤ? ਕਿਹਨੂੰ ਮਿਲਣਾ?" ਉਦੋਂ ਹੀ ਦੂਜਾ ਭਰਾ ਵੀ ਸਾਹਮਣੇ ਆ ਗਿਆ। ਦੋਵਾਂ ਨੂੰ ਇਕੱਠੇ ਦੇਖ ਕੇ ਦਾਦੀ ਹੈਰਾਨ ਰਹਿ ਗਈ। ਬੱਚਿਆਂ ਨੇ ਕਿਹਾ, "ਦਾਦੀ, ਅਸੀਂ ਤੁਹਾਡੇ ਪੋਤੇ ਹਾਂ। ਬਚਪਨ ਤੋਂ ਤੁਹਾਨੂੰ ਮਿਲੇ ਨਹੀਂ ਸੀ, ਇਸ ਲਈ ਅੱਜ ਮਿਲਣ ਆ ਗਏ।" ਪਰ ਇਹ ਸੁਣਦਿਆਂ ਹੀ ਦਾਦੀ ਭੜਕ ਗਈ। ਉਹ ਗੁੱਸੇ ਵਿੱਚ ਬੋਲੀ, "ਤੁਸੀਂ ਦੋਵੇਂ ਮੈਨੂੰ ਖਾਣ ਆਏ ਹੋ? ਪਹਿਲਾਂ ਹੀ ਮੇਰੇ ਪਰਿਵਾਰ ਨੂੰ ਖ਼ਤਮ ਕਰ ਦਿੱਤਾ, ਹੁਣ ਮੇਰੇ ਤੋਂ ਕੀ ਲੈਣ ਆਏ ਹੋ?" ਦਾਦੀ ਨੇ ਗੇਟ ਬੰਦ ਕਰਨਾ ਚਾਹਿਆ, ਪਰ ਦੋਵੇਂ ਜ਼ਬਰਦਸਤੀ ਅੰਦਰ ਆ ਗਏ। ਉਹਨਾਂ ਨੇ ਪੁੱਛਿਆ, "ਦਾਦੀ, ਇਹ ਸਭ ਕੀ ਹੈ? ਤੁਸੀਂ ਸਾਨੂੰ ਇੰਨੀ ਨਫ਼ਰਤ ਕਿਉਂ ਕਰ ਰਹੇ ਹੋ? ਅਸੀਂ ਕੀ ਕੀਤਾ?" ਦਾਦੀ ਨੇ ਉੱਚੀ-ਉੱਚੀ ਰੋਂਦੇ ਹੋਏ ਕਿਹਾ, "ਕੀ ਤੁਹਾਨੂੰ ਤੁਹਾਡੇ ਮਾਂ-ਬਾਪ ਨੇ ਕੁਝ ਨਹੀਂ ਦੱਸਿਆ?
ਉਹ ਕਿਉਂ ਦੱਸਣਗੇ? ਉਹ ਤਾਂ ਡਰਦੇ ਹੋਣਗੇ। ਦੋਵੇਂ ਹੈਰਾਨੀ ਨਾਲ ਦਾਦੀ ਵੱਲ ਦੇਖਦੇ ਰਹਿ ਗਏ। ਉਹਨਾਂ ਕਿਹਾ, "ਦਾਦੀ, ਜੇ ਤੁਸੀਂ ਸਭ ਜਾਣਦੇ ਹੋ ਤਾਂ ਤੁਸੀਂ ਹੀ ਦੱਸ ਦਿਓ।" ਦਾਦੀ ਦੇ ਮਨ ਵਿੱਚ ਆਇਆ ਕਿ ਅੱਜ ਇਹਨਾਂ ਨੂੰ ਸਭ ਦੱਸ ਦੇਵਾਂ ਤਾਂ ਜੋ ਇਹਨਾਂ ਨੂੰ ਪਰਾਏ ਦਾ ਦਰਦ ਪਤਾ ਲੱਗੇ। ਦਾਦੀ ਨੇ ਕੌੜਾ ਸੱਚ ਬੋਲਦਿਆਂ ਕਿਹਾ, "ਤੁਸੀਂ ਉਹਨਾਂ ਦੀ ਆਪਣੀ ਔਲਾਦ ਨਹੀਂ। ਤੁਸੀਂ ਮੇਰੇ ਵੱਡੇ ਮੁੰਡੇ ਦੇ ਪੁੱਤ ਓ। ਤੁਹਾਡੀ ਮਾਂ ਤੁਹਾਨੂੰ ਪੈਦਾ ਕਰਦਿਆਂ ਹੀ ਮਰ ਗਈ ਸੀ ਅਤੇ ਤੁਹਾਡਾ ਪਿਓ ਤੁਹਾਡੇ ਜਾਣ ਦਾ ਗ਼ਮ ਨਾ ਸਹਿ ਸਕਿਆ ਅਤੇ ਉਹ ਵੀ ਚੱਲ ਵਸਿਆ। ਇੱਕ ਮਹੀਨੇ ਵਿੱਚ ਤੁਹਾਡੇ ਕਰਕੇ ਇਸ ਘਰ ਵਿੱਚੋਂ ਤਿੰਨ ਅਰਥੀਆਂ ਨਿਕਲੀਆਂ। ਇਹ ਜੋ ਤੁਹਾਨੂੰ ਪਾਲ ਕੇ ਮਹਾਨ ਬਣ ਰਹੇ ਹਨ, ਤੁਸੀਂ ਤਾਂ ਇਹਨਾਂ ਨੂੰ ਵੀ ਖਾ ਜਾਓਗੇ। ਤੁਸੀਂ ਦੋਵੇਂ ਤਾਂ ਆਸਤੀਨ ਦਾ ਸੱਪ ਓ।" ਇਹ ਸੁਣ ਕੇ ਦੋਵਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਚੁੱਪਚਾਪ ਉੱਥੋਂ ਨਿਕਲ ਕੇ ਆਪਣੇ ਘਰ ਪਹੁੰਚ ਗਏ। ਹਰਵੀਰ ਨੇ ਰਾਜਵੀਰ ਨੂੰ ਕਿਹਾ, "ਮੰਮੀ-ਪਾਪਾ ਨੂੰ ਸਾਨੂੰ ਦੱਸਣਾ ਚਾਹੀਦਾ ਸੀ ਕਿ ਉਹ ਸਾਡੇ ਅਸਲੀ ਮਾਂ-ਪਿਓ ਨਹੀਂ ਹਨ। ਇਹ ਜਾਣਨਾ ਸਾਡਾ ਹੱਕ ਸੀ।" ਰਾਤ ਨੂੰ ਖਾਣੇ ਦੀ ਮੇਜ਼ 'ਤੇ ਦੋਵਾਂ ਨੇ ਸਿੱਧਾ ਸਵਾਲ ਕੀਤਾ, "ਤੁਸੀਂ ਸਾਡੇ ਤੋਂ ਇੱਕ ਸੱਚ ਲੁਕੋਇਆ, ਖੁਦ ਹੀ ਦੱਸ ਦਿਓ, ਨਹੀਂ ਤਾਂ ਅਸੀਂ ਇਹ ਘਰ ਛੱਡ ਕੇ ਚਲੇ ਜਾਵਾਂਗੇ।" ਜਸਵੀਰ ਕੌਰ ਅਤੇ ਗੁਰਮੇਲ ਸਿੰਘ ਇਹ ਸੁਣ ਕੇ ਦੰਗ ਰਹਿ ਗਏ। ਗੁਰਮੇਲ ਸਿੰਘ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਪੁੱਤ, ਅੱਜ ਤੁਸੀਂ ਕਿੱਥੇ ਗਏ ਸੀ?" "ਉੱਥੇ, ਜਿੱਥੇ ਉਹ ਰਾਜ਼ ਦਫ਼ਨ ਸੀ, ਜਿਸ ਨੂੰ ਤੁਸੀਂ ਸਾਲਾਂ ਤੋਂ ਲੁਕੋ ਰਹੇ ਸੀ।" ਹਰਵੀਰ ਨੇ ਜਵਾਬ ਦਿੱਤਾ। ਜਸਵੀਰ ਕੌਰ ਨੇ ਸੰਭਲਦਿਆਂ ਕਿਹਾ, "ਪੁੱਤ, ਅਸੀਂ ਤੁਹਾਨੂੰ ਕੁਝ ਦਿਨਾਂ ਵਿੱਚ ਸਭ ਦੱਸਣ ਹੀ ਵਾਲੇ ਸੀ, ਪਰ ਬੱਚੇ ਗੁੱਸੇ ਵਿੱਚ ਸਨ। ਉਹਨਾਂ ਨੇ ਆਪਣੇ ਮਾਂ-ਪਿਓ ਦੀ ਪਰਵਰਿਸ਼ ਅਤੇ ਪਿਆਰ ਨੂੰ ਨਜ਼ਰਅੰਦਾਜ਼ ਕਰਦਿਆਂ ਉਹਨਾਂ 'ਤੇ ਲਾਲਚ ਦਾ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਜਾਇਦਾਦ ਖਾਤਰ ਇਹ ਸਭ ਲੁਕੋਇਆ ਹੈ।" ਜਸਵੀਰ ਕੌਰ ਨੇ ਰੋਂਦੇ ਹੋਏ ਕਿਹਾ, "ਤੁਹਾਨੂੰ ਜਿਸ ਨੇ ਇਹ ਸਭ ਦੱਸਿਆ, ਉਹ ਤੁਹਾਨੂੰ ਪਿਆਰ ਨਹੀਂ ਕਰਦੀ। ਅਸੀਂ ਤੁਹਾਨੂੰ ਆਪਣੇ ਸੀਨੇ ਨਾਲ ਲਾ ਕੇ ਪਾਲਿਆ।" ਪਰ ਬੱਚਿਆਂ ਦੇ ਮਨ ਵਿੱਚ ਨਫ਼ਰਤ ਘਰ ਕਰ ਚੁੱਕੀ ਸੀ। ਅਗਲੇ ਕੁਝ ਦਿਨ ਘਰ ਵਿੱਚ ਤਣਾਅ ਰਿਹਾ। ਬੱਚਿਆਂ ਨੇ ਇਸ ਗੱਲ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ ਅਤੇ ਮਹਿੰਗੀਆਂ ਖੁਆਇਸ਼ਾਂ ਪੂਰੀਆਂ ਕਰਾਉਣ ਲੱਗੇ ਤੇ ਮਾਂ-ਪਿਓ ਵੀ ਉਹਨਾਂ ਦੇ ਮਨ ਦਾ ਡਰ ਦੂਰ ਕਰਨ ਲਈ ਹਰ ਮੰਗ ਪੂਰੀ ਕਰਦੇ ਰਹੇ। ਸਮਾਂ ਬੀਤਿਆ, ਦੋਵਾਂ ਦੀਆਂ ਚੰਗੀਆਂ ਨੌਕਰੀਆਂ ਲੱਗ ਗਈਆਂ। ਮਾਂ-ਪਿਓ ਹੁਣ ਖੁਸ਼ ਸਨ ਕਿ ਬੱਚੇ ਸੈਟਲ ਹੋ ਗਏ ਹਨ। ਇੱਕ ਦਿਨ ਜਸਵੀਰ ਕੌਰ ਨੇ ਕਿਹਾ, "ਹੁਣ ਇਹਨਾਂ ਦੇ ਵਿਆਹ ਕਰ ਦੇਣੇ ਚਾਹੀਦੇ ਹਨ।" ਉਹਨਾਂ ਨੂੰ ਦੋ ਜੁੜਵਾਂ ਭੈਣਾਂ ਦਾ ਰਿਸ਼ਤਾ ਮਿਲਿਆ। ਗੁਰਮੇਲ ਨੇ ਖੁਸ਼ ਹੁੰਦੇ ਕਿਹਾ, "ਇਸ ਤੋਂ ਵਧੀਆ ਹੋਰ ਕੀ ਹੋ ਸਕਦਾ? ਬਸ ਹੁਣ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਘਰ ਬੁਲਾਉਂਦੇ ਹਾਂ।" ਰਾਜਵੀਰ ਤੇ ਹਰਵੀਰ ਨੇ ਕਿਹਾ, "ਦੇਖ ਲਵਾਂਗੇ, ਜੇ ਕੁੜੀਆਂ ਚੰਗੀਆਂ ਲੱਗੀਆਂ ਤਾਂ ਹੀ ਹਾਂ ਕਰਾਂਗੇ।" ਗੁਰਮੇਲ ਸਿੰਘ ਵੀ ਇਸ ਗੱਲ 'ਤੇ ਸਹਿਮਤ ਹੋ ਗਿਆ। ਜਦੋਂ ਕੁੜੀ ਵਾਲਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ 4 ਦਿਨਾਂ ਬਾਅਦ ਆਉਣ ਦਾ ਸਮਾਂ ਦਿੱਤਾ। 4 ਦਿਨਾਂ ਬਾਅਦ ਸਾਰੇ ਕੁੜੀ ਦੇਖਣ ਉਹਨਾਂ ਦੇ ਘਰ ਪਹੁੰਚ ਗਏ।
ਹਰਵੀਰ ਤੇ ਰਾਜਵੀਰ ਤਾਂ ਕੁੜੀਆਂ ਨੂੰ ਦੇਖਦੇ ਹੀ ਦਿਲ ਹਾਰ ਗਏ। ਕੁੜੀਆਂ ਸੱਚਮੁੱਚ ਬਹੁਤ ਸੋਹਣੀਆਂ ਸਨ। ਜੁੜਵਾਂ ਹੋਣ ਦੇ ਬਾਵਜੂਦ ਉਹ ਇੱਕ ਦੂਜੀ ਤੋਂ ਵੱਖਰੀਆਂ ਲੱਗਦੀਆਂ ਸਨ। ਗੋਰਾ ਰੰਗ, ਲੰਬੇ ਵਾਲ ਅਤੇ ਸੋਹਣੇ ਨੈਣ-ਨਕਸ਼। ਦੋਵੇਂ ਪੜ੍ਹੀਆਂ-ਲਿਖੀਆਂ ਵੀ ਸਨ। ਰਿਸ਼ਤਾ ਪੱਕਾ ਹੋ ਗਿਆ ਅਤੇ 4 ਮਹੀਨਿਆਂ ਵਿੱਚ ਵਿਆਹ ਵੀ ਹੋ ਗਿਆ। ਘਰ ਵਿੱਚ ਰੌਣਕ ਵਧ ਗਈ ਅਤੇ ਦੋ ਨਵੇਂ ਜੀਅ ਆ ਗਏ। ਸ਼ੁਰੂ-ਸ਼ੁਰੂ ਵਿੱਚ ਜਸਵੀਰ ਕੌਰ ਨੇ ਆਪਣੀਆਂ ਨੂੰਹਾਂ ਦਾ ਬਹੁਤ ਖਿਆਲ ਰੱਖਿਆ ਅਤੇ ਉਹਨਾਂ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਜਦੋਂ ਰਾਜਵੀਰ ਤੇ ਹਰਵੀਰ ਕੰਮ 'ਤੇ ਚਲੇ ਜਾਂਦੇ ਤਾਂ ਦੋਵੇਂ ਨੂੰਹਾਂ ਸਾਰਾ ਦਿਨ ਕਮਰੇ ਵਿੱਚ ਗੱਲਾਂ ਕਰਦੀਆਂ ਰਹਿੰਦੀਆਂ, ਇਕੱਠੀਆਂ ਬਹਿੰਦੀਆਂ ਅਤੇ ਖਾਂਦੀਆਂ-ਪੀਂਦੀਆਂ। ਜਸਵੀਰ ਕੌਰ ਨੂੰ ਕਦੇ-ਕਦੇ ਮਹਿਸੂਸ ਹੁੰਦਾ ਕਿ ਨੂੰਹਾਂ ਉਹਨਾਂ ਨੂੰ ਦੇਖ ਕੇ ਹੱਸਦੀਆਂ ਹਨ। ਜਦੋਂ ਉਹਨਾਂ ਨੇ ਇਹ ਗੱਲ ਹਰਵੀਰ ਨੂੰ ਕਹੀ ਤਾਂ ਉਸ ਨੇ ਅੱਗੋਂ ਜਵਾਬ ਦਿੱਤਾ, "ਮਾਂ, ਹੁਣ ਇਹਦੇ ਵਿੱਚ ਕੀ ਖੋਟ ਕੱਢ ਰਹੇ ਓ? ਤੁਸੀਂ ਹੀ ਤਾਂ ਇਹਨਾਂ ਨੂੰ ਪਸੰਦ ਕਰਕੇ ਲਿਆਏ ਸੀ। ਦੋਵੇਂ ਭੈਣਾਂ ਆਪਸ ਵਿੱਚ ਗੱਲਾਂ ਕਰਦੀਆਂ ਹੋਣਗੀਆਂ, ਤੁਹਾਨੂੰ ਏਦਾਂ ਕਿਉਂ ਲੱਗਦਾ?" ਅਸਲ ਵਿੱਚ ਸੁਮਨ ਤੇ ਅਮਨ ਜਸਵੀਰ ਕੌਰ ਦੇ ਜ਼ਿਆਦਾ ਪੜ੍ਹੇ-ਲਿਖੇ ਨਾ ਹੋਣ ਦਾ ਮਜ਼ਾਕ ਉਡਾਉਂਦੀਆਂ ਸਨ। ਜੇਕਰ ਮਾਂ ਦੇ ਮੂੰਹੋਂ ਅੰਗਰੇਜ਼ੀ ਦਾ ਕੋਈ ਸ਼ਬਦ ਗਲਤ ਨਿਕਲ ਜਾਂਦਾ ਤਾਂ ਦੋਵੇਂ ਇੱਕ ਦੂਜੀ ਨੂੰ ਕੂਹਣੀ ਮਾਰ ਕੇ ਹੱਸਦੀਆਂ। ਹੌਲੀ-ਹੌਲੀ ਇਹ ਗੱਲਾਂ ਵਧਣ ਲੱਗੀਆਂ। ਹੁਣ ਉਹ ਜਸਵੀਰ ਕੌਰ ਨੂੰ ਆਵਾਜ਼ਾਂ ਮਾਰ ਕੇ ਕੰਮ ਕਰਵਾਉਂਦੀਆਂ। ਕਦੇ ਕਹਿੰਦੀਆਂ, "ਮਾਂ ਜੀ, ਉੱਪਰੋਂ ਸਾਡੇ ਕੱਪੜੇ ਲਿਆ ਦਿਓ, ਸੁੱਕ ਗਏ ਹੋਣਗੇ" ਤੇ ਕਦੇ ਕਹਿੰਦੀਆਂ, "ਕੁਝ ਚੰਗਾ ਜਿਹਾ ਬਣਾ ਕੇ ਖਵਾਓ, ਸਾਡਾ ਮਨ ਕਰ ਰਿਹਾ।" ਪਹਿਲਾਂ ਤਾਂ ਜਸਵੀਰ ਕੌਰ ਲਾਡ-ਪਿਆਰ ਵਿੱਚ ਸਭ ਕਰਦੀ ਰਹੀ, ਪਰ ਹੌਲੀ-ਹੌਲੀ ਉਸ ਦੀ ਸਿਹਤ ਜਵਾਬ ਦੇਣ ਲੱਗੀ। ਗੁਰਮੇਲ ਹੁਣ ਰਿਟਾਇਰ ਹੋ ਚੁੱਕਾ ਸੀ ਅਤੇ ਘਰ ਹੀ ਰਹਿੰਦਾ ਸੀ। ਉਸ ਨੂੰ ਵੀ ਨੂੰਹਾਂ ਦਾ ਇਹ ਵਰਤਾਓ ਦਿਖਾਈ ਦੇ ਰਿਹਾ ਸੀ। ਜਦੋਂ ਪਾਣੀ ਸਿਰ ਤੋਂ ਲੰਘ ਗਿਆ ਤਾਂ ਗੁਰਮੇਲ ਨੇ ਆਪਣੇ ਦੋਵੇਂ ਮੁੰਡਿਆਂ ਨੂੰ ਬੁਲਾ ਕੇ ਸਮਝਾਇਆ। "ਤੁਸੀਂ ਸੁਮਨ ਤੇ ਅਮਨ ਨੂੰ ਸਮਝਾਓ। ਜਸਵੀਰ ਦੀ ਉਮਰ ਹੁਣ ਕੰਮ ਕਰਨ ਦੀ ਨਹੀਂ ਰਹੀ। ਉਹ ਸਾਰਾ ਦਿਨ ਕਮਰੇ ਵਿੱਚ ਟੀਵੀ ਦੇਖਦੀਆਂ ਹਨ ਅਤੇ ਮਾਂ ਤੋਂ ਕੰਮ ਕਰਵਾਉਂਦੀਆਂ ਹਨ। ਉਹ ਵਿਚਾਰੀ ਜਿਵੇਂ-ਤਿਵੇਂ ਕੰਮ ਕਰ ਦਿੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਬੈਠ ਕੇ ਖਾਣ ਅਤੇ ਉਸ ਦਾ ਮਜ਼ਾਕ ਉਡਾਉਣ।" ਹਰਵੀਰ ਨੇ ਅੱਗੋਂ ਤਿੱਖਾ ਜਵਾਬ ਦਿੱਤਾ, "ਪਾਪਾ, ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਕਿ ਨੂੰਹ ਨਹੀਂ ਧੀ ਹੁੰਦੀ ਐ, ਫਿਰ ਹੁਣ ਅਜਿਹਾ ਵਿਵਹਾਰ ਕਿਉਂ? ਇਹ ਦੋਗਲਾਪਣ ਕਿਉਂ ਕਰ ਰਹੇ ਹੋ?" ਇਹ ਸੁਣ ਕੇ ਗੁਰਮੇਲ ਸਿੰਘ ਹੈਰਾਨ ਰਹਿ ਗਿਆ। ਉਸ ਨੇ ਗੁੱਸੇ ਵਿੱਚ ਕਿਹਾ, "ਧੀ ਹੈ, ਪਰ ਆਪਣੀ ਮਾਂ ਦਾ ਖਿਆਲ ਕੌਣ ਰੱਖੇਗਾ?" ਰਾਜਵੀਰ ਬੋਲਿਆ, "ਨੌਕਰ ਰੱਖ ਲੈਂਦੇ ਹਾਂ, ਉਹ ਘਰ ਵਿੱਚ ਨੌਕਰਾਣੀਆਂ ਬਣ ਕੇ ਨਹੀਂ ਆਈਆਂ।" ਅਮਨ ਤੇ ਸੁਮਨ ਇਹ ਸਭ ਗੱਲਾਂ ਅੰਦਰ ਖੜ੍ਹੀਆਂ ਸੁਣ ਰਹੀਆਂ ਸਨ। ਉਹ ਅੰਦਰ ਆ ਕੇ ਹੱਸ ਕੇ ਬੋਲੀਆਂ, "ਤੁਸੀਂ ਚੰਗਾ ਕੀਤਾ ਜੋ ਸਭ ਸਪੱਸ਼ਟ ਕਰ ਦਿੱਤਾ। ਅਸੀਂ ਇੰਨੀ ਪੜ੍ਹਾਈ ਘਰ ਦੇ ਕੰਮ ਕਰਨ ਲਈ ਥੋੜ੍ਹੀ ਕੀਤੀ ਸੀ।" ਪਰ ਇਹਨਾਂ ਸਭ ਦੇ ਪਿੱਛੇ ਇੱਕ ਹੋਰ ਕਹਾਣੀ ਚੱਲ ਰਹੀ ਸੀ। ਮੁੰਡਿਆਂ ਨੇ ਆਪਣੀਆਂ ਪਤਨੀਆਂ ਨੂੰ ਦੱਸਿਆ ਕਿ ਉਹ ਮਤਰੇਏ ਹਨ। ਉਹਨਾਂ ਨੇ ਕਿਹਾ, ਕੋਈ ਕਿਸੇ ਦਾ ਬੱਚਾ ਐਵੇਂ ਨਹੀਂ ਪਾਲਦਾ। ਸਾਡੇ ਅਸਲੀ ਮਾਂ-ਪਿਓ ਦਾ ਜੋ ਵੀ ਸੀ, ਉਹ ਵੀ ਤਾਂ ਇਹਨਾਂ ਕੋਲ ਹੀ ਐ। ਫਿਰ ਸਾਡੇ 'ਤੇ ਅਹਿਸਾਨ ਕੀ ਕੀਤਾ? ਸਗੋਂ ਇਹ ਬੁਢਾਪੇ ਵਿੱਚ ਸਾਨੂੰ ਸਹਾਰਾ ਬਣਾਉਣਾ ਚਾਹੁੰਦੇ ਹਨ। ਇਹ ਇਹਨਾਂ ਦਾ ਲਾਲਚ ਐ, ਕਿਉਂਕਿ ਇਹਨਾਂ ਦੀ ਆਪਣੀ ਕੋਈ ਔਲਾਦ ਨਹੀਂ। ਅਮਨ ਹੈਰਾਨੀ ਨਾਲ ਬੋਲੀ, ਅੱਛਾ! ਇਹ ਬੁੱਢੀ ਅਜਿਹੀ ਐ? ਮੈਂ ਤਾਂ ਸੋਚਿਆ ਵੀ ਨਹੀਂ ਸੀ। ਵੈਸੇ ਤੁਹਾਡੇ ਮਾਂ-ਪਿਓ ਦੀ ਜਾਇਦਾਦ ਕਿੰਨੀ ਕੁ ਸੀ? ਹਰਵੀਰ ਨੇ ਜਵਾਬ ਦਿੱਤਾ, ਮੈਨੂੰ ਨਹੀਂ ਪਤਾ, ਕਿਉਂਕਿ ਦਾਦੀ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਸੀ। ਪਤਾ ਨਹੀਂ ਉਸ ਦਿਨ ਕਿਸ ਗੁੱਸੇ ਵਿੱਚ ਉਸਨੇ ਸਾਨੂੰ ਇਹ ਸਭ ਦੱਸ ਦਿੱਤਾ। ਉਸ ਦਿਨ ਤੋਂ ਬਾਅਦ ਦੋਵਾਂ ਨੂੰਹਾਂ ਦਾ ਵਿਵਹਾਰ ਹੋਰ ਵੀ ਮਾੜਾ ਹੋ ਗਿਆ। ਉਹ ਹੁਣ ਤਾਅਨੇ ਮਾਰਨ ਲੱਗੀਆਂ ਕਿ ਤੁਸੀਂ ਤਾਂ ਮਤਰੇਏ ਹੋ, ਤਾਂ ਹੀ ਜਾਇਦਾਦ ਬਾਰੇ ਕੁਝ ਨਹੀਂ ਦੱਸਿਆ। ਘਰ ਵਿੱਚ ਹਰ ਵੇਲੇ ਕਲੇਸ਼ ਰਹਿਣ ਲੱਗਾ। ਗੁਰਮੇਲ ਸਿੰਘ ਮਨ ਹੀ ਮਨ ਬਹੁਤ ਦੁਖੀ ਹੁੰਦਾ। ਹੁਣ ਤਾਂ ਪੁੱਤ ਵੀ ਪਰਾਇਆਂ ਵਾਂਗ ਰਹਿਣ ਲੱਗੇ ਸਨ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਸੁਮਨ ਤੇ ਅਮਨ ਨੇ ਆਪਣੀਆਂ ਪਲੇਟਾਂ ਵਿੱਚ ਖਾਣਾ ਪਾਇਆ ਅਤੇ ਕਮਰੇ ਵਿੱਚ ਲੈ ਗਈਆਂ। ਪਹਿਲਾਂ ਘੱਟੋ-ਘੱਟ ਸਾਰੇ ਡਾਈਨਿੰਗ ਟੇਬਲ 'ਤੇ ਬੈਠ ਕੇ ਇਕੱਠੇ ਖਾਣਾ ਖਾਂਦੇ ਸੀ, ਪਰ ਹੁਣ ਉਹ ਵੀ ਖ਼ਤਮ ਹੋ ਗਿਆ। ਮੁੰਡੇ ਰਾਤ ਨੂੰ ਦੇਰ ਨਾਲ ਆਉਂਦੇ, ਉਦੋਂ ਤੱਕ ਗੁਰਮੇਲ ਸਿੰਘ ਤੇ ਜਸਵੀਰ ਸੌਂ ਚੁੱਕੇ ਹੁੰਦੇ। ਉਹ ਆਪਣੇ ਬੱਚਿਆਂ ਦਾ ਚਿਹਰਾ ਦੇਖਣ ਲਈ ਵੀ ਤਰਸ ਜਾਂਦੇ। ਸਵੇਰੇ ਵੀ ਮੁੰਡੇ ਕਮਰੇ ਵਿੱਚ ਤਿਆਰ ਹੋ ਕੇ ਨਾਸ਼ਤਾ ਕਰਦੇ ਅਤੇ ਬਿਨਾਂ ਮਾਂ ਨੂੰ ਮਿਲੇ ਨਿਕਲ ਜਾਂਦੇ। ਇੱਕ ਦਿਨ ਗੁਰਮੇਲ ਨੇ ਕਿਹਾ, ਪੁੱਤ, ਅੱਜ-ਕੱਲ੍ਹ ਤੁਸੀਂ ਮਿਲਦੇ ਹੀ ਨਹੀਂ, ਕੁਝ ਦੇਰ ਕਮਰੇ ਵਿੱਚ ਆ ਕੇ ਬੈਠਿਆ ਕਰੋ। ਦੋਵਾਂ ਨੇ ਬੜੀ ਬੇਰੁਖ਼ੀ ਨਾਲ ਕਿਹਾ, ਅਸੀਂ ਇੰਨੇ ਥੱਕੇ ਹੁੰਦੇ ਹਾਂ ਕਿ ਬੱਸ ਆਰਾਮ ਕਰਨਾ ਹੁੰਦਾ। ਗੁਰਮੇਲ ਸਿੰਘ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਘਰ ਦੇ ਅੰਦਰ ਜੋ ਇਹ ਦੂਰੀਆਂ ਪੈ ਗਈਆਂ ਹਨ, ਇਹਨਾਂ ਨੂੰ ਕਿਵੇਂ ਜੋੜਿਆ ਜਾਵੇ। ਅਮਨ ਤੇ ਸੁਮਨ ਪੜ੍ਹੀਆਂ-ਲਿਖੀਆਂ ਹੋਣ ਦੇ ਬਾਵਜੂਦ ਨੌਕਰੀ ਨਹੀਂ ਕਰ ਰਹੀਆਂ ਸਨ। ਉਹ ਸਾਰਾ ਦਿਨ ਬਾਹਰ ਘੁੰਮਣ-ਫਿਰਨ ਅਤੇ ਸ਼ਾਪਿੰਗ ਕਰਨ ਵਿੱਚ ਹੀ ਲੱਗੀਆਂ ਰਹਿੰਦੀਆਂ। ਵਿਆਹ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਸੀ। ਇੱਕ ਵਾਰ ਫਿਰ ਜਸਵੀਰ ਕੌਰ ਦੀ ਤਬੀਅਤ ਬਹੁਤ ਖ਼ਰਾਬ ਹੋ ਗਈ। ਉਸ ਨੂੰ ਤੇਜ਼ ਬੁਖ਼ਾਰ ਸੀ ਅਤੇ ਉਹ ਉੱਠ ਵੀ ਨਹੀਂ ਸਕਦੀ ਸੀ। ਗੁਰਮੇਲ ਉਸ ਨੂੰ ਡਾਕਟਰ ਕੋਲ ਲੈ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਸੁਮਨ ਉਦੋਂ ਹੀ ਆ ਕੇ ਬੋਲੀ, ਕਿਵੇਂ ਸਾਰਾ ਦਿਨ ਪਈ ਰਹਿੰਦੀ ਏਂ, ਕੁਝ ਕੰਮ-ਕਾਰ ਕਰਿਆ ਕਰ। ਚੱਲ ਹੁਣ ਸਾਡੇ ਲਈ ਨਾਸ਼ਤਾ ਬਣਾਓ। ਪਾਪਾ ਜੀ, ਤੁਸੀਂ ਇਹ ਥੈਲਾ ਫੜੋ ਤੇ ਬਾਜ਼ਾਰੋਂ ਸਮਾਨ ਲਿਆ ਕੇ ਦਿਓ। ਗੁਰਮੇਲ ਸਿੰਘ ਮਨ ਹੀ ਮਨ ਸੋਚਣ ਲੱਗਾ ਕਿ ਇਹ ਕਿੰਨੀਆਂ ਬੇਸ਼ਰਮ ਹਨ। ਇਹਨਾਂ ਨੂੰ ਕੋਈ ਸੰਸਕਾਰ ਨਹੀਂ ਮਿਲੇ ਜੋ ਆਪਣੇ ਸੱਸ-ਸਹੁਰੇ ਨੂੰ ਇਸ ਤਰ੍ਹਾਂ ਹੁਕਮ ਦੇ ਰਹੀਆਂ ਹਨ। ਜਸਵੀਰ ਕੌਰ ਨੇ ਹੌਲੀ ਜਿਹੀ ਕਿਹਾ, ਕਮੀ ਨੂੰਹਾਂ ਵਿੱਚ ਨਹੀਂ, ਪੁੱਤਾਂ ਵਿੱਚ ਐ। ਤੁਸੀਂ ਇਹਨਾਂ ਵੱਲ ਧਿਆਨ ਨਾ ਦਿਓ। ਮੈਂ ਹੌਲੀ-ਹੌਲੀ ਉੱਠਦੀ ਹਾਂ, ਸ਼ਾਇਦ ਕੰਮ ਕਰਕੇ ਮੈਨੂੰ ਚੰਗਾ ਲੱਗੇ। ਤੁਸੀਂ ਬੱਸ ਸਮਾਨ ਲਿਆ ਦਿਓ।
ਗੁਰਮੇਲ ਅੰਦਰੋਂ ਬਿਲਕੁਲ ਟੁੱਟ ਚੁੱਕੇ ਸਨ, ਪਰ ਬਿਮਾਰ ਪਤਨੀ ਜਸਵੀਰ ਕੌਰ ਦਾ ਖ਼ਿਆਲ ਰੱਖਣ ਕਾਰਨ ਉਹ ਆਪਣਾ ਦਰਦ ਜ਼ਾਹਿਰ ਨਹੀਂ ਸਨ ਕਰਦੇ। ਇੱਕ ਦਿਨ ਜਦੋਂ ਪਾਣੀ ਸਿਰ ਉੱਪਰੋਂ ਲੰਘ ਗਿਆ ਤਾਂ ਉਹਨਾਂ ਦਾ ਸਬਰ ਜਵਾਬ ਦੇ ਗਿਆ। ਜਸਵੀਰ ਕੌਰ ਦੀ ਹਾਲਤ ਦਿਨੋਂ-ਦਿਨ ਵਿਗੜਦੀ ਜਾ ਰਹੀ ਸੀ, ਪਰ ਉਹਨਾਂ ਦੇ ਪੁੱਤਾਂ ਕੋਲ ਮਾਂ ਕੋਲ 2 ਮਿੰਟ ਬੈਠਣ ਦਾ ਸਮਾਂ ਵੀ ਨਹੀਂ ਸੀ। ਗੁਰਮੇਲ ਨੇ ਆਪਣੇ ਪੁੱਤ ਹਰਵੀਰ ਨੂੰ ਬੜੀ ਉਮੀਦ ਨਾਲ ਕਿਹਾ, "ਤੇਰੀ ਮਾਂ ਆਪਣੇ ਪੁੱਤਾਂ ਦਾ ਪਿਆਰ ਚਾਹੁੰਦੀ ਐ, ਪਰ ਤੁਹਾਡੇ ਕੋਲ ਉਸਨੂੰ ਦੇਖਣ ਦਾ ਵੀ ਸਮਾਂ ਨਹੀਂ। ਦੇਖੋ ਉਸਦੀ ਹਾਲਤ ਕੀ ਹੁੰਦੀ ਜਾ ਰਹੀ ਐ।" ਅੱਗੋਂ ਰਾਜਵੀਰ ਤੇ ਹਰਵੀਰ ਨੇ ਬੇਰੁਖ਼ੀ ਨਾਲ ਜਵਾਬ ਦਿੱਤਾ, "ਅਸੀਂ ਇਲਾਜ ਲਈ ਪੈਸੇ ਤਾਂ ਦੇ ਰਹੇ ਆਂ, ਹੁਣ ਹੋਰ ਕੀ ਦਿੱਕਤ ਐ?" ਗੁਰਮੇਲ ਸਿੰਘ ਨੇ ਭਰੀਆਂ ਅੱਖਾਂ ਨਾਲ ਕਿਹਾ, "ਗੱਲ ਸਿਰਫ਼ ਪੈਸਿਆਂ ਦੀ ਨਹੀਂ, ਮੈਨੂੰ ਵੀ ਪੈਨਸ਼ਨ ਮਿਲਦੀ ਹੈ। ਕੀ ਤੁਸੀਂ ਮਾਂ ਲਈ 2 ਮਿੰਟ ਨਹੀਂ ਕੱਢ ਸਕਦੇ, ਜਿਸ ਨੇ ਤੁਹਾਨੂੰ ਇਸੇ ਦਿਨ ਲਈ ਪਾਲ-ਪੋਸ ਕੇ ਵੱਡਾ ਕੀਤਾ ਸੀ?" ਕੋਲ ਖੜ੍ਹੀਆਂ ਸੁਮਨ ਤੇ ਅਮਨ ਨੇ ਤਿੱਖੀ ਆਵਾਜ਼ ਵਿੱਚ ਕਿਹਾ, "ਪਾਪਾ, ਪਾਲਣ-ਪੋਸ਼ਣ ਦਾ ਇੰਨਾ ਅਹਿਸਾਨ ਕਿਉਂ ਜਤਾਉਂਦੇ ਓ? ਰੋਜ਼-ਰੋਜ਼ ਉਹੀ ਗੱਲ, ਤੁਹਾਨੂੰ ਵੀ ਤਾਂ ਬਦਲੇ ਵਿੱਚ ਕੁਝ ਮਿਲਿਆ ਹੀ ਐ। ਇਹ ਦੋਵੇਂ ਕਮਾਉਂਦੇ ਹਨ ਤਾਂ ਹੀ ਘਰ ਚੱਲਦਾ ਹੈ।" ਗੁਰਮੇਲ ਸਿੰਘ ਉਹਨਾਂ ਨਾਲ ਬਹਿਸ ਨਹੀਂ ਕਰਨਾ ਚਾਹੁੰਦੇ ਸਨ। ਉਹਨਾਂ ਨੇ ਹਰਵੀਰ ਨੂੰ ਸਵਾਲ ਕੀਤਾ, "ਜੇ ਤੁਸੀਂ ਅੱਜ ਘਰ ਚਲਾ ਰਹੇ ਓ ਤਾਂ ਇਹ ਡਿਗਰੀਆਂ ਕਿਸ ਨੇ ਦਵਾਈਆਂ? ਤੁਹਾਨੂੰ ਇਸ ਕਾਬਲ ਕਿਸ ਨੇ ਬਣਾਇਆ?" ਦੋਵੇਂ ਪੁੱਤ ਗੁੱਸੇ ਵਿੱਚ ਚੀਕਣ ਲੱਗੇ, "ਬਕਵਾਸ ਬੰਦ ਕਰੋ! ਤੁਹਾਡਾ ਲਾਲਚ ਇੰਨਾ ਵਧ ਜਾਵੇਗਾ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਅਸੀਂ 15 ਦਿਨਾਂ ਵਿੱਚ ਵਿਦੇਸ਼ ਜਾ ਰਹੇ ਹਾਂ। ਸਾਨੂੰ ਕੰਪਨੀ ਵੱਲੋਂ ਜੌਬ ਆਫ਼ਰ ਮਿਲਿਆ ਹੈ।" ਇਹ ਸੁਣ ਕੇ ਗੁਰਮੇਲ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਸੋਚਿਆ ਸੀ ਕਿ ਚਲੋ ਬੱਚੇ ਭਾਵੇਂ ਰੁੱਖੇ ਹਨ, ਪਰ ਹਨ ਤਾਂ ਘਰ ਵਿੱਚ ਹੀ। ਹੁਣ ਇਹਨਾਂ ਕੰਧਾਂ ਵਿੱਚ ਉਹ ਦੋਵੇਂ ਬੁੱਢੇ ਕਿਵੇਂ ਰਹਿਣਗੇ? ਉਹ ਇਕੱਲੇ ਬੈਠ ਕੇ ਬਹੁਤ ਰੋਏ। ਜਦੋਂ ਉਹਨਾਂ ਨੇ ਮੁੜ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨੂੰਹਾਂ ਨੇ ਤਾਅਨਾ ਮਾਰਿਆ, "ਹੁਣ ਇਹਨਾਂ ਨੂੰ ਸਾਡੀ ਤਰੱਕੀ ਹਾਜ਼ਮ ਨਹੀਂ ਹੋ ਰਹੀ। ਹਰਵੀਰ, ਦੇਖ ਲਓ, ਤੁਹਾਡਾ ਬਾਪੂ ਆਪਣੇ ਲਾਲਚ ਲਈ ਤੁਹਾਨੂੰ ਅੱਗੇ ਵਧਣ ਤੋਂ ਰੋਕ ਰਿਹਾ।" 15 ਦਿਨਾਂ ਬਾਅਦ ਸਭ ਚਲੇ ਗਏ। ਜਾਂਦੇ ਹੋਏ ਸਿਰਫ਼ ਇੰਨਾ ਕਹਿ ਕੇ ਗਏ ਕਿ ਉੱਥੇ ਪਹੁੰਚ ਕੇ ਫ਼ੋਨ ਨੰਬਰ ਦੇ ਦੇਵਾਂਗੇ। ਗੁਰਮੇਲ ਨੇ ਭਿੱਜੀਆਂ ਅੱਖਾਂ ਨਾਲ ਉਹਨਾਂ ਨੂੰ ਵਿਦਾ ਕੀਤਾ। ਘਰ ਵਿੱਚ ਪਸਰਿਆ ਸੰਨਾਟਾ ਉਹਨਾਂ ਨੂੰ ਵੱਢ-ਵੱਢ ਖਾ ਰਿਹਾ ਸੀ। ਗੁਰਮੇਲ ਇਕੱਲੇ ਹੀ ਸਾਰਾ ਕੰਮ ਕਰਦੇ, ਖਾਣਾ ਬਣਾਉਣਾ, ਸਫ਼ਾਈ ਅਤੇ ਜਸਵੀਰ ਕੌਰ ਦੀ ਸੇਵਾ। ਕਈ ਮਹੀਨਿਆਂ ਬਾਅਦ ਐਤਵਾਰ ਨੂੰ ਫ਼ੋਨ ਆਇਆ। ਪੁੱਤ ਦੀ ਆਵਾਜ਼ ਸੁਣ ਕੇ ਮਾਪੇ ਬਾਗ਼ੋ-ਬਾਗ਼ ਹੋ ਗਏ। ਹੁਣ ਉਹਨਾਂ ਦੀ ਜ਼ਿੰਦਗੀ ਸਿਰਫ਼ ਐਤਵਾਰ ਦੇ ਉਸ ਇੱਕ ਫ਼ੋਨ ਦੇ ਇੰਤਜ਼ਾਰ ਵਿੱਚ ਗੁਜ਼ਰਨ ਲੱਗੀ। ਪਰ ਬੱਚੇ ਜਦੋਂ ਵੀ ਫ਼ੋਨ ਕਰਦੇ, ਅਕਸਰ ਗੁਰਮੇਲ ਦੀ ਜਾਇਦਾਦ ਅਤੇ ਜਮ੍ਹਾਂ-ਪੂੰਜੀ ਬਾਰੇ ਹੀ ਪੁੱਛਦੇ। ਜਦੋਂ ਗੁਰਮੇਲ ਪੁੱਛਦੇ, "ਪੁੱਤ, ਕਦੋਂ ਆਓਗੇ?" ਤਾਂ ਅੱਗੋਂ ਜਵਾਬ ਮਿਲਦਾ, "ਇੰਡੀਆ ਆਉਣਾ ਕੋਈ ਮਜ਼ਾਕ ਨਹੀਂ, ਲੱਖਾਂ ਦੀ ਟਿਕਟ ਲੱਗਦੀ ਐ।" ਪਿੱਛੋਂ ਨੂੰਹ ਦੀ ਆਵਾਜ਼ ਆਉਂਦੀ, "ਇਹਨਾਂ ਦਾ ਮੂੰਹ ਤਾਂ ਖੁੱਲ੍ਹਦਾ ਹੀ ਜਾ ਰਿਹਾ, ਪਤਾ ਨਹੀਂ ਪਾਲਣ ਦੇ ਬਦਲੇ ਹੋਰ ਕਿੰਨਾ ਪੈਸਾ ਲੈਣਗੇ। ਇੱਕ ਦਿਨ ਸਵੇਰੇ ਜਦੋਂ ਗੁਰਮੇਲ ਨੇ ਜਸਵੀਰ ਕੌਰ ਨੂੰ ਜਗਾਇਆ ਤਾਂ ਉਹ ਬੇਹੋਸ਼ ਸੀ। ਹਸਪਤਾਲ ਲਿਜਾਣ 'ਤੇ ਪਤਾ ਲੱਗਾ ਕਿ ਉਹਨਾਂ ਨੂੰ ਲਕਵਾ ਮਾਰ ਗਿਆ ਹੈ। ਜਸਵੀਰ ਕੌਰ ਦਾ ਸਰੀਰ ਬੇਜਾਨ ਹੋ ਗਿਆ ਸੀ। ਗੁਰਮੇਲ ਸਿੰਘ ਦਿਨ-ਰਾਤ ਉਹਨਾਂ ਦੀ ਸੇਵਾ ਕਰਦੇ, ਮਾਲਿਸ਼ ਕਰਦੇ। ਜਸਵੀਰ ਕੌਰ ਦੀਆਂ ਅੱਖਾਂ ਭਰ ਆਉਂਦੀਆਂ। "ਸੇਵਾ ਤਾਂ ਮੈਨੂੰ ਤੁਹਾਡੀ ਕਰਨੀ ਚਾਹੀਦੀ ਸੀ, ਪਰ ਤੁਸੀਂ ਮੇਰੀ ਕਰ ਰਹੇ ਹੋ।" ਗੁਰਮੇਲ ਸਿੰਘ ਪਿਆਰ ਨਾਲ ਕਹਿੰਦੇ। "ਜਸਵੀਰ, ਜੀਵਨ ਸਾਥੀ ਬਰਾਬਰ ਦੇ ਹੁੰਦੇ ਹਨ। ਜੇ ਇੱਕ ਮੁਸੀਬਤ ਵਿੱਚ ਹੋਵੇ ਤਾਂ ਦੂਜਾ ਉਸ ਦਾ ਸਹਾਰਾ ਬਣਦਾ। ਪੈਸਿਆਂ ਦੀ ਤੰਗੀ ਕਾਰਨ ਗੁਰਮੇਲ ਨੇ ਪੁੱਤਾਂ ਨੂੰ ਫ਼ੋਨ ਕੀਤਾ। ਬੜੀ ਮੁਸ਼ਕਲ ਨਾਲ ਫ਼ੋਨ ਉਠਾਇਆ ਤਾਂ ਅੱਗੋਂ ਝਿੜਕ ਮਿਲੀ, "ਇੰਨੀ ਸਵੇਰੇ ਫ਼ੋਨ ਕਿਉਂ ਕੀਤਾ? ਇੱਥੇ ਸਭ ਸੌਂ ਰਹੇ ਹਨ, ਤੁਹਾਨੂੰ ਚੈਨ ਨਹੀਂ?" ਗੁਰਮੇਲ ਨੇ ਰੋਂਦੇ ਹੋਏ ਕਿਹਾ, "ਪੁੱਤ, ਮਾਂ ਦੀ ਹਾਲਤ ਬਹੁਤ ਖ਼ਰਾਬ ਐ, ਇੱਕ ਵਾਰ ਮਿਲ ਜਾਓ, ਕਿਤੇ ਬਾਅਦ ਵਿੱਚ ਪਛਤਾਉਣਾ ਨਾ ਪਵੇ।" ਦੋਵਾਂ ਪੁੱਤਾਂ ਨੇ ਬੇਰਹਿਮੀ ਨਾਲ ਕਿਹਾ, "ਤਾਂ ਇਲਾਜ ਕਰਵਾਓ ਨਾ, ਸਾਨੂੰ ਕਿਉਂ ਤੰਗ ਕਰ ਰਹੇ ਹੋ? ਅਸੀਂ ਤਾਂ ਮਤਰੇਏ ਹੋ ਕੇ ਵੀ ਇੰਨਾ ਕੁਝ ਕਰ ਦਿੱਤਾ, ਤੁਸੀਂ ਫਿਰ ਵੀ ਤਾਅਨੇ ਮਾਰਦੇ ਹੋ। ਆਪਣੀ ਘਰਵਾਲੀ ਦਾ ਖ਼ੁਦ ਖ਼ਿਆਲ ਰੱਖੋ, ਸਾਡੇ ਤੋਂ ਉਮੀਦ ਨਾ ਰੱਖੋ।" ਗੁਰਮੇਲ ਸਿੰਘ ਪੂਰੀ ਤਰ੍ਹਾਂ ਟੁੱਟ ਗਏ। ਉਹਨਾਂ ਨੇ ਇਹਨਾਂ ਬੱਚਿਆਂ ਨੂੰ ਆਪਣੇ ਭਰਾ ਦੀ ਮੌਤ ਤੋਂ ਬਾਅਦ ਆਪਣੇ ਬੱਚਿਆਂ ਵਾਂਗ ਸੀਨੇ ਲਾ ਕੇ ਪਾਲਿਆ ਸੀ, ਪਰ ਅੱਜ ਇਹ ਸਿਲਾ ਮਿਲ ਰਿਹਾ ਸੀ। ਉਸ ਰਾਤ ਗੁਰਮੇਲ ਸਿੰਘ ਬਹੁਤ ਖ਼ਾਮੋਸ਼ ਸਨ। ਉਹ ਜਸਵੀਰ ਕੌਰ ਨੂੰ ਦਵਾਈ ਦੇ ਕੇ ਲੇਟ ਗਏ, ਪਰ ਸੌਣ ਦੀ ਬਜਾਏ ਲਗਾਤਾਰ ਛੱਤ ਵੱਲ ਦੇਖਦੇ ਰਹੇ। ਰਾਤ ਦੇ 2 ਵੱਜ ਚੁੱਕੇ ਸਨ। ਜਸਵੀਰ ਕੌਰ ਨੇ ਦੇਖਿਆ ਕਿ ਗੁਰਮੇਲ ਸਿੰਘ ਨੇ ਕਾਫ਼ੀ ਦੇਰ ਤੋਂ ਕੋਈ ਹਰਕਤ ਨਹੀਂ ਕੀਤੀ ਸੀ। ਉਹ ਲਕਵੇ ਕਾਰਨ ਬੋਲ ਨਹੀਂ ਸਕਦੀ ਸੀ, ਇਸ ਲਈ ਉਹ ਬੜੀ ਮੁਸ਼ਕਲ ਨਾਲ ਖ਼ੁਦ ਨੂੰ ਘੜੀਸਦੀ ਹੋਈ ਗੁਰਮੇਲ ਸਿੰਘ ਦੇ ਬੈੱਡ ਤੱਕ ਪਹੁੰਚੀ। ਉਸਨੇ ਕੰਬਦੇ ਹੱਥਾਂ ਨਾਲ ਗੁਰਮੇਲ ਸਿੰਘ ਨੂੰ ਹਿਲਾਇਆ, ਪਰ ਕੋਈ ਜਵਾਬ ਨਾ ਮਿਲਿਆ। ਜਦੋਂ ਉਸਨੇ ਆਪਣਾ ਕੰਨ ਗੁਰਮੇਲ ਸਿੰਘ ਦੀ ਛਾਤੀ 'ਤੇ ਰੱਖਿਆ, ਜਸਵੀਰ ਕੌਰ ਨੂੰ ਆਪਣੇ ਪਤੀ ਦੀ ਧੜਕਣ ਬੰਦ ਹੋਣ ਦਾ ਅਹਿਸਾਸ ਹੋ ਗਿਆ ਸੀ। ਉਹ ਤੜਫ਼ ਰਹੀ ਸੀ ਅਤੇ ਮਦਦ ਲਈ ਕਿਸੇ ਨੂੰ ਬੁਲਾਉਣਾ ਚਾਹੁੰਦੀ ਸੀ। ਉਸਨੇ ਬੜੀ ਮੁਸ਼ਕਲ ਨਾਲ ਸਿਰਹਾਣੇ ਪਿਆ ਫ਼ੋਨ ਚੁੱਕਿਆ ਅਤੇ ਡਾਇਲ ਲਿਸਟ ਵਿੱਚੋਂ ਆਪਣੇ ਪੁੱਤ ਦਾ ਨੰਬਰ ਲਗਾਇਆ। ਜਿਵੇਂ ਹੀ ਪੁੱਤ ਨੇ ਫ਼ੋਨ ਚੁੱਕਿਆ, ਅੱਗੋਂ ਬੜੀ ਰੁੱਖੀ ਅਤੇ ਉੱਚੀ ਆਵਾਜ਼ ਆਈ, "ਕੀ ਹੈ ਤੁਹਾਨੂੰ ਹੁਣ ਕੀ ਹੋਇਆ? ਸਾਨੂੰ ਚੈਨ ਨਾਲ ਤਾਂ ਰਹਿਣ ਦਿਓ। ਹੁਣ ਸਾਡਾ ਖ਼ੂਨ ਕਿਉਂ ਪੀ ਰਹੇ ਹੋ? ਪੈਸੇ ਭੇਜ ਤਾਂ ਦਿੰਦੇ ਹਾਂ, ਹੋਰ ਕਿੰਨੇ ਕੁ ਚਾਹੀਦੇ ਨੇ ਤੁਹਾਨੂੰ ਲਾਲਚੀ ਲੋਕਾਂ ਨੂੰ?" ਜਸਵੀਰ ਕੌਰ ਨੇ ਟੁੱਟੇ ਹੋਏ ਸ਼ਬਦਾਂ ਵਿੱਚ ਕਿਹਾ, "ਹੁਣ ਪੈਸੇ ਨਾ ਭੇਜੀਂ।" ਪਰ ਫ਼ੋਨ ਕੱਟ ਚੁੱਕਾ ਸੀ। ਉਸਨੇ ਫਿਰ ਕੋਸ਼ਿਸ਼ ਕਰਕੇ ਆਪਣੇ ਪਤੀ ਗੁਰਮੇਲ ਦੇ ਦੋਸਤ ਨੂੰ ਫ਼ੋਨ ਲਾਇਆ, ਪਰ ਇੰਨੀ ਰਾਤ ਨੂੰ ਕਿਸੇ ਨੇ ਫ਼ੋਨ ਨਾ ਚੁੱਕਿਆ। ਉਹ ਸਾਰੀ ਰਾਤ ਆਪਣੇ ਮਰੇ ਹੋਏ ਪਤੀ ਦੇ ਕੋਲ ਬੈਠੀ ਰੋਂਦੀ ਰਹੀ। ਇਹਨਾਂ ਹੀ ਖ਼ਿਆਲਾਂ ਵਿੱਚ ਡੁੱਬੀ ਹੋਈ ਸੀ ਕਿ ਉਸਨੇ ਆਪਣੀ ਸਾਰੀ ਜ਼ਿੰਦਗੀ ਉਹਨਾਂ ਬੱਚਿਆਂ ਦੇ ਲੇਖੇ ਲਾ ਦਿੱਤੀ। ਉਹਨਾਂ ਨੂੰ ਪਾਲਿਆ, ਪੜ੍ਹਾਇਆ ਅਤੇ ਵਿਦੇਸ਼ ਭੇਜਣ ਲਈ ਆਪਣੀ ਜ਼ਮੀਨ ਜਾਇਦਾਦ ਤੱਕ ਵੇਚ ਦਿੱਤੀ, ਪਰ ਅੱਜ ਜਦੋਂ ਬੁਢਾਪੇ ਵਿੱਚ ਉਹਨਾਂ ਦੇ ਪਤੀ ਦੀ ਮੌਤ ਹੋਈ ਤਾਂ ਉਹਨਾਂ ਪੁੱਤਾਂ ਕੋਲ ਮੋਢਾ ਦੇਣ ਲਈ ਵਕਤ ਨਹੀਂ ਸੀ। ਉਹ ਪੈਸਿਆਂ ਦਾ ਰੋਣਾ ਰੋ ਰਹੇ ਸਨ, ਜਦਕਿ ਮਾਂ-ਪਿਓ ਨੇ ਉਹਨਾਂ ਨੂੰ ਆਪਣਾ ਖੂਨ ਪਿਲਾ ਕੇ ਪਾਲਿਆ ਸੀ। ਕਿ ਅਚਾਨਕ ਬਾਹਰੋਂ ਆ ਰਹੀਆਂ ਜ਼ੋਰ-ਜ਼ੋਰ ਦੀਆਂ ਆਵਾਜ਼ਾਂ ਨਾਲ ਉਸਦਾ ਧਿਆਨ ਭੰਗ ਹੋਇਆ। ਸਵੇਰਾ ਹੋ ਚੁੱਕਾ ਸੀ ਅਤੇ ਖਿੜਕੀ ਰਾਹੀਂ ਰੌਸ਼ਨੀ ਅੰਦਰ ਆ ਰਹੀ ਸੀ। ਕੋਈ ਦਰਵਾਜ਼ਾ ਖੜਕਾ ਰਿਹਾ ਸੀ। ਉਹ ਸਮਝ ਗਈ ਸੀ ਕਿ ਸ਼ਾਇਦ ਗੁਰਮੇਲ ਸਿੰਘ ਜੀ ਦਾ ਦੋਸਤ ਮਿਸ ਕਾਲਾਂ ਵੇਖ ਕੇ ਆਏ ਹੋਣਗੇ, ਪਰ ਦਰਵਾਜ਼ਾ ਕੌਣ ਖੋਲ੍ਹਦਾ? ਦਰਵਾਜ਼ਾ ਖੋਲ੍ਹਣ ਵਾਲਾ ਤਾਂ ਹਮੇਸ਼ਾ ਲਈ ਸੌਂ ਚੁੱਕਾ ਸੀ। ਜਦੋਂ ਗੁਆਂਢੀ ਦਰਵਾਜ਼ਾ ਤੋੜ ਕੇ ਅੰਦਰ ਆਏ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਜਸਵੀਰ ਕੌਰ ਆਪਣੇ ਮਰੇ ਹੋਏ ਪਤੀ ਕੋਲ ਬੇਸੁੱਧ ਪਈ ਸੀ। ਗੁਆਂਢੀਆਂ ਨੇ ਤੁਰੰਤ ਫੋਨ ਚੁੱਕ ਕੇ ਉਸਦੇ ਪੁੱਤਾਂ ਨੂੰ ਫੋਨ ਲਾਇਆ। ਪੁੱਤ ਨੇ ਗੁਆਂਢੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਕਿਹਾ, "ਫਿਰ ਫੋਨ ਕਰ ਦਿੱਤਾ, ਤੁਸੀਂ ਕਿੰਨਾ ਤੰਗ ਕਰੋਗੇ ਸਾਨੂੰ? ਸਾਨੂੰ ਸਾਹ ਤਾਂ ਲੈ ਲੈਣ ਦਿਓ। ਜੇ ਸਾਨੂੰ ਪਾਲਿਆ ਹੈ ਤਾਂ ਅਸੀਂ ਕਦੋਂ ਮਨ੍ਹਾ ਕੀਤਾ ਹੈ, ਪਰ ਤੁਸੀਂ ਇੰਨਾ ਅਹਿਸਾਨ ਕਿਉਂ ਜਤਾ ਰਹੇ ਹੋ?" ਗੁਆਂਢੀ ਨੇ ਗੁੱਸੇ ਵਿੱਚ ਕਿਹਾ, "ਪੁੱਤ, ਤੇਰੇ ਪਾਪਾ ਹੁਣ ਅਹਿਸਾਨ ਜਤਾਉਣ ਲਈ ਜਿੰਦਾ ਨਹੀਂ ਬਚੇ। ਉਹ ਇਸ ਦੁਨੀਆ ਤੋਂ ਵਿਦਾ ਹੋ ਚੁੱਕੇ ਹਨ। ਹੁਣ ਆਪਣੇ ਆਪ ਨੂੰ ਉਹਨਾਂ ਦਾ ਪੁੱਤ ਨਾ ਕਹਿਣਾ। ਤੁਸੀਂ ਦੋਵੇਂ ਕਪੂਤ ਹੋ।" ਕੋਲ ਪਈ ਜਸਵੀਰ ਕੌਰ ਆਪਣੇ ਬੇਜਾਨ ਹੱਥਾਂ ਨਾਲ ਆਪਣੇ ਪਤੀ ਨੂੰ ਸਹਿਲਾ ਰਹੀ ਸੀ ਅਤੇ ਪਿਆਰ ਨਾਲ ਦੇਖ ਰਹੀ ਸੀ। ਹੌਲੀ-ਹੌਲੀ ਜਸਵੀਰ ਕੌਰ ਦਾ ਵੀ ਦਮ ਘੁੱਟਣ ਲੱਗਾ ਅਤੇ 20 ਮਿੰਟਾਂ ਬਾਅਦ ਉਸਨੇ ਵੀ ਪ੍ਰਾਣ ਤਿਆਗ ਦਿੱਤੇ। ਦੋਵੇਂ ਪਤੀ-ਪਤਨੀ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਸਨ। ਜਦੋਂ ਦੂਜੇ ਗੁਆਂਢੀ ਨੇ ਪੁੱਤਾਂ ਨੂੰ ਦੁਬਾਰਾ ਫੋਨ ਕੀਤਾ ਤਾਂ ਅੱਗੋਂ ਜਵਾਬ ਮਿਲਿਆ, "ਤੁਸੀਂ ਹੀ ਉਹਨਾਂ ਦਾ ਸੰਸਕਾਰ ਕਰ ਦਿਓ, ਅਸੀਂ ਉੱਥੇ ਨਹੀਂ ਆ ਸਕਦੇ। ਸਾਡਾ ਆਉਣ-ਜਾਣ 'ਤੇ ਬਹੁਤ ਖਰਚਾ ਹੋ ਜਾਵੇਗਾ।" ਗੁਆਂਢੀਆਂ ਨੇ ਨਮ ਅੱਖਾਂ ਨਾਲ ਦੋਵਾਂ ਦਾ ਸੰਸਕਾਰ ਕਰ ਦਿੱਤਾ। ਇੱਕ ਮਹੀਨਾ ਬੀਤ ਗਿਆ। ਇੱਕ ਮਹੀਨੇ ਬਾਅਦ ਅਮਨ ਅਤੇ ਸੁਮਨ ਨੇ ਆਪਣੇ ਪਤੀਆਂ ਨੂੰ ਕਿਹਾ, "ਕਿਉਂ ਨਾ ਹੁਣ ਇੰਡੀਆ ਜਾ ਕੇ ਆਪਣੀ ਜਾਇਦਾਦ ਵੰਡ ਲਈਏ। ਅਸਲੀ ਅਤੇ ਨਕਲੀ ਮਾਪਿਆਂ ਦੀ ਜਾਇਦਾਦ ਵੰਡ ਕੇ ਆਪਾਂ ਵਾਪਸ ਆ ਜਾਵਾਂਗੇ।" ਚਾਰੋਂ ਜਣੇ ਇੰਡੀਆ ਆ ਗਏ। ਪਿੰਡ ਦੇ ਮੋੜ 'ਤੇ ਹੀ ਉਹਨਾਂ ਨੂੰ ਉਹ ਗੁਆਂਢੀ ਮਿਲੇ। ਗੁਆਂਢੀਆਂ ਨੇ ਉਹਨਾਂ ਨੂੰ ਨਫ਼ਰਤ ਨਾਲ ਵੇਖਿਆ। ਜਦੋਂ ਪੁੱਤਾਂ ਨੇ ਬੁਲਾਉਣਾ ਚਾਹਿਆ ਤਾਂ ਇੱਕ ਗੁਆਂਢੀ ਬੋਲਿਆ, "ਜੋ ਆਪਣੇ ਮਾਂ-ਪਿਓ ਦੇ ਨਾ ਹੋ ਸਕੇ, ਉਹ ਸਾਡੇ ਕੀ ਹੋਣਗੇ?" ਇਹ ਸੁਣ ਕੇ ਜਦੋਂ ਉਹਨਾਂ ਨੇ ਕਾਰਨ ਪੁੱਛਿਆ ਤਾਂ ਗੁਆਂਢੀਆਂ ਨੇ ਸਾਰੀ ਸੱਚਾਈ ਦੱਸੀ। "ਤੁਹਾਡੇ ਮਾਪਿਆਂ ਨੇ ਤੁਹਾਨੂੰ ਬਹੁਤ ਦੁੱਖ ਸਹਿ ਕੇ ਪਾਲਿਆ ਸੀ। ਉਹ ਤੁਹਾਡੀ ਢਾਲ ਬਣ ਕੇ ਖੜ੍ਹੇ ਰਹੇ। ਤੁਸੀਂ ਉਹਨਾਂ 'ਤੇ ਜਾਇਦਾਦ ਦੇ ਲਾਲਚ ਦਾ ਦੋਸ਼ ਲਾਇਆ, ਪਰ ਸੱਚ ਤਾਂ ਇਹ ਹੈ ਕਿ ਉਹਨਾਂ ਕੋਲ ਕੋਈ ਜਾਇਦਾਦ ਸੀ ਹੀ ਨਹੀਂ। ਤੁਹਾਡੇ ਅਸਲੀ ਮਾਪਿਆਂ ਕੋਲ ਵੀ ਕੁਝ ਨਹੀਂ ਸੀ ਅਤੇ ਇਹਨਾਂ ਕੋਲ ਵੀ ਸਿਰਫ਼ ਨੌਕਰੀ ਸੀ। ਜਿਹੜਾ ਘਰ ਸੀ, ਉਸ 'ਤੇ ਤੁਹਾਡੀ ਦਾਦੀ ਦਾ ਕਬਜ਼ਾ ਸੀ। ਉਹਨਾਂ ਨੇ ਸਿਰਫ਼ ਤੁਹਾਡੇ ਪਿਆਰ ਖਾਤਰ ਆਪਣਾ ਸਭ ਕੁਝ ਵਾਰ ਦਿੱਤਾ।" ਇਹ ਸੁਣ ਕੇ ਦੋਵੇਂ ਪੁੱਤ ਫੁੱਟ-ਫੁੱਟ ਕੇ ਰੋਣ ਲੱਗੇ। ਉਹ ਘਰ ਆਏ, ਜਿੱਥੇ ਕਦੇ ਅਮਨ ਅਤੇ ਸੁਮਨ ਆਪਣੀ ਸੱਸ ਦਾ ਮਜ਼ਾਕ ਉਡਾਉਂਦੀਆਂ ਸਨ।
ਅੱਜ ਉੱਥੇ ਹੀ ਖੜ੍ਹੀਆਂ ਪਛਤਾਵੇ ਵਿੱਚ ਰੋ ਰਹੀਆਂ ਸਨ। ਉਹਨਾਂ ਨੇ ਧਨ ਦੌਲਤ ਤਾਂ ਕਮਾ ਲਈ ਸੀ, ਪਰ ਮਨ ਦਾ ਸਕੂਨ ਹਮੇਸ਼ਾ ਲਈ ਗਵਾ ਦਿੱਤਾ ਸੀ। ਅੱਜ ਉਹਨਾਂ ਕੋਲ ਲੱਖਾਂ ਦੀਆਂ ਟਿਕਟਾਂ ਕਰਾਉਣ ਦੇ ਪੈਸੇ ਤਾਂ ਸਨ, ਪਰ ਆਪਣੇ ਮਾਪਿਆਂ ਨੂੰ ਵਾਪਸ ਲਿਆਉਣ ਦੀ ਤਾਕਤ ਨਹੀਂ ਸੀ। ਪਛਤਾਵੇ ਦੀ ਉਹ ਅੱਗ ਉਹਨਾਂ ਨੂੰ ਜਿਉਂਦੇ ਜੀ ਰੋਜ਼ ਮਾਰ ਰਹੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।